ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਬਠਿੰਡਾ ਸੀਟ ਬਾਰੇ ਗੱਲ ਕਰਾਂਗੇ। ਬਠਿੰਡਾ ਲੋਕ ਸਭਾ ਸੀਟ, ਜਿਸ ਨੂੰ ਪੰਜਾਬ ਦੀਆਂ ਤੇਰਾਂ ਸੀਟਾਂ ਚੋਂ ਹੌਟ ਸੀਟ ਮੰਨਿਆ ਜਾਂਦਾ ਹੈ। ਮੰਨਿਆ ਵੀ ਕਿਉਂ ਨਾ ਜਾਵੇ, ਕਿਉਂਕਿ ਅਕਾਲੀਆਂ ਨੇ ਇਸੇ ਇੱਕ ਸੀਟ ਤੇ ਟੇਕ ਰੱਖੀ ਹੋਈ ਹੈ ਕਿ ਇਹ ਸੀਟ ਤਾਂ ਘੱਟੋ ਘੱਟ ਕੱਢ ਲਈਏ ਇਸ ਵਾਰ। ਇਹ ਵੈਸੇ ਤੁਹਾਨੂੰ ਦੱਸਾਂ, ਇਹ ਸੀਟ ਜ਼ਿਆਦਾ ਵਾਰ ਅਕਾਲੀਆਂ ਨੇ ਹੀ ਜਿੱਤੀ ਹੈ। ਤੁਸੀਂ ਦੇਖੋ, ਉੱਨੀ ਸੌ ਬਵੰਜਾ ਚ ਪਹਿਲੀ ਵਾਰ ਜਦੋਂ ਵੋਟਾਂ ਪਈਆਂ ਨੇ, ਭਾਵੇਂ ਉਦੋਂ ਨੈਸ਼ਨਲ ਇੰਡੀਅਨ ਨੈਸ਼ਨਲ ਕਾਂਗਰਸ ਜਿੱਤੀ ਸੀ, ਹੁਕਮ ਸਿੰਘ ਜਿੱਤੇ ਸੀ, ਸਰਦਾਰ ਹੁਕਮ ਸਿੰਘ। ਲੇਕਿਨ ਉਸ ਤੋਂ ਬਾਅਦ ਸਤਵੰਜਾ ਚ ਵੀ ਹੁਕਮ ਸਿੰਘ ਜਿੱਤੇ ਸੀ। ਲੇਕਿਨ ਬਾਹਠ ਤੋਂ ਲੈ ਕੇ ਮੈਂ ਦੇਖ ਰਿਹਾ ਸੀ ਹੁਣ ਤੱਕ ਦੋ ਹਜ਼ਾਰ ਉੱਨੀ ਤੱਕ ਦਸ ਵਾਰ ਅਕਾਲੀ ਜਿੱਤੇ ਨੇ ਇਹ ਸੀਟ, ਦਸ ਵਾਰ। ਤੇ ਦੂਜੇ ਨੰਬਰ ਤੇ ਜੇ ਆਉਂਦੀ ਹੈ ਕਾਂਗਰਸ ਆਉਂਦੀ ਹੈ, ਕਾਂਗਰਸ ਨੇ ਇਹ ਸੀਟ ਚਾਰ ਵਾਰ ਜਿੱਤੀ ਹੈ। ਤੇ ਫਿਰ ਉਸ ਤੋਂ ਬਾਅਦ ਅਕਾਲੀ ਅੰਮ੍ਰਿਤਸਰ ਵਾਲੇ ਵੀ ਲੈ ਗਏ ਸੀ ਇੱਕ ਵਾਰ, ਤੇ ਸੀਪੀਆਈ ਦੋ ਵਾਰ ਲੈ ਕੇ ਗਈ ਹੈ। ਜਿਹੜੇ ਬਾਬਾ ਸੁੱਚਾ ਸਿੰਘ, ਉਹ ਅਕਾਲੀ ਦਲ ਅੰਮ੍ਰਿਤਸਰ ਦੇ ਸੀ, ਉਹ ਜਿੱਤੇ ਸੀ ਉਨਾਨਵੇਂ ਚ। ਉਦੋਂ ਤਾਂ ਸਾਰੇ ਉਨਾਨਵੇਂ ਚ ਤਾਂ ਜਿਹੜੇ ਅੱਠ ਬੰਦੇ ਜਿੱਤੇ ਸੀ, ਮਾਨ ਸਾਹਿਬ ਜਦੋਂ ਤਰਨਤਾਰਨ ਜੇਲ੍ਹ ਚ ਜਿੱਤੇ ਨੇ, ਉਸ ਵੇਲੇ ਦੀ ਗੱਲ ਹੈ। ਅਦਰਵਾਈਜ਼ ਦਸ ਵਾਰ ਇਹ ਜਿੱਤੇ ਨੇ। ਤੇ ਚਾਰ ਦੇ ਵਿੱਚ ਧੰਨ ਜਿਹੜੀ ਆ ਧੰਨਾ ਸਿੰਘ ਗੁਲਸ਼ਨ ਦੀ ਬੇਟੀ ਪਰਮਜੀਤ ਕੌਰ ਗੁਲਸ਼ਨ, ਉਹ ਜਿੱਤੀ ਸੀ। ਉਸ ਤੋਂ ਬਾਅਦ ਨੌ, ਚੌਦਾਂ ਤੇ ਉੱਨੀ ਚ ਹਰਸਿਮਰਤ ਕੌਰ ਜਿੱਤੀ। ਇਸ ਵਾਰ ਹਰਸਿਮਰਤ ਕੌਰ ਬਾਦਲ ਜਿੱਤ ਸਕਦੇ ਨੇ ਕਿ ਨਹੀਂ ਜਿੱਤ ਸਕਦੇ, ਇਹ ਤੇ ਗੱਲ ਕਰਾਂਗੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਸਾਰੇ ਦਰਸ਼ਕਾਂ ਨੂੰ ਕਿ ਪਿਆਰੇ ਦਰਸ਼ਕੋ, ਤੁਸੀਂ ਜੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਇਸ ਸੀਟ ਦੀ, ਪਹਿਲਾਂ ਤਾਂ ਇਸ ਬਾਰੇ ਆਪਾਂ ਇਹ ਜਾਣ ਲਈਏ ਕਿ ਇਸ ਜਿਹੜੀ ਬਠਿੰਡਾ ਸੀਟ ਹੈ ਨਾ, ਇਹਦੇ ਵਿੱਚ ਜਿਹੜੇ ਨੌ ਵਿਧਾਨ ਸਭਾ ਹਲਕੇ ਨੇ, ਇਹ ਆਮ ਆਦਮੀ ਪਾਰਟੀ ਦੇ ਕੋਲ ਹੀ ਨੇ। ਤੁਸੀਂ ਦੇਖੋ, ਲੰਬੀ ਤੇ ਜਿਹੜੇ ਮੰਤਰੀ, ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਲੜ ਰਹੇ ਨੇ, ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ, ਉਹ ਜਿਹੜੇ ਲੰਬੀ ਤੋਂ ਐਮਐਲਏ ਨੇ। ਭੁੱਚੋ ਮੰਡੀ ਤੋਂ ਵੈਸੇ ਰਿਜ਼ਰਵ ਸੀਟ ਹੈ, ਮਾਸਟਰ ਜਗਸੀਰ ਸਿੰਘ, ਇਹ ਵੀ ਇਹਨਾਂ ਦੇ ਨੇ। ਫਿਰ ਬਠਿੰਡਾ ਸ਼ਹਿਰੀ ਤੋਂ ਜਗਰੂਪ ਸਿੰਘ ਗਿੱਲ, ਬਠਿੰਡਾ ਦਿਹਾਤੀ ਤੋਂ ਰਿਜ਼ਰਵ ਸੀਟ ਹੈ।
ਅਮਿਤ ਰਤਨ ਕੋਟਫੱਤਾ, ਭਾਵੇਂ ਥੋੜੇ ਦਾਗੀ ਹੋ ਗਏ, ਹੈ ਤਾਂ ਆਮ ਆਦਮੀ ਪਾਰਟੀ ਦੇ। ਤਲਵੰਡੀ ਸਾਬੋ ਤੋਂ ਬਲਜਿੰਦਰ ਕੌਰ, ਮੌੜ ਤੋਂ ਸੁਖਬੀਰ ਸਿੰਘ ਮਾਈਸਰਖਾਨਾ, ਮਾਨਸਾ ਤੋਂ ਇੱਕ ਹੋਰ ਦਾਗੀ ਮੰਤਰੀ ਵਿਜੇ ਸਿੰਗਲਾ, ਸਰਦੂਲਗੜ੍ਹ ਤੋਂ ਜਿਹੜਾ ਨੌਜਵਾਨ ਵਕੀਲ, ਵੈਸੇ ਮਾਨਸਾ 'ਚ ਪੈਂਦਾ ਪਰ ਹਲਕਾ ਇਹ ਬਠਿੰਡਾ ਦਾ ਹੈ, ਜ਼ਿਲ੍ਹਾ ਮਾਨਸਾ ਹੈ, ਤੇ ਸਰਦੂਲਗੜ੍ਹ ਤੋਂ ਗੁਰਪ੍ਰੀਤ ਸਿੰਘ ਬਣਾਵਾਲੀ। ਇਸੇ ਤਰ੍ਹਾਂ ਬੁਢਲਾਡਾ ਵੀ ਜ਼ਿਲ੍ਹਾ ਮਾਨਸਾ 'ਚ ਪੈਂਦਾ, ਹਲਕਾ ਲੋਕ ਸਭਾ ਦਾ ਹੈਗਾ ਬਠਿੰਡਾ, ਪ੍ਰਿੰਸੀਪਲ ਬੁੱਧ ਰਾਮ। ਸੋ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਹੁਣ ਇਸ ਦੇ ਵਿੱਚ ਚੋਣ ਜਿਹੜੀ ਹੈ ਉਹ ਲੜ ਰਹੇ ਨੇ ਗੁਰਮੀਤ ਸਿੰਘ ਖੁੱਡੀਆਂ। ਪਹਿਲਾਂ ਦੇਖ ਲਓ ਵੀ ਕੌਣ ਕੌਣ ਨੇ, ਤੁਹਾਨੂੰ ਯਾਦ ਹੀ ਹੋਣਾ। ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਖੇਤੀ ਮੰਤਰੀ ਨੇ, ਆਮ ਆਦਮੀ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਇਹਨਾਂ ਨੂੰ ਟਿਕਟ ਮਿਲੀ, ਯਾਨੀ ਸਭ ਤੋਂ ਪਹਿਲਾਂ ਇਹਨਾਂ ਨੇ ਸ਼ੁਰੂਆਤ ਕਰਤੀ ਸੀ ਆਪਣੇ ਚੋਣ ਪ੍ਰਚਾਰ ਦੀ। ਫਿਰ ਦੂਜੇ ਨੰਬਰ ਤੇ ਅਸੀਂ ਦੇਖਦੇ ਹਾਂ ਜੀਤ ਮਹਿੰਦਰ ਸਿੰਘ ਸਿੱਧੂ, ਕਦੇ ਅਕਾਲੀ ਕਦੇ ਕਾਂਗਰਸੀ, ਲੇਕਿਨ ਇਸ ਵਾਰ ਕਾਂਗਰਸ ਦੀ ਸੀਟ ਤੋਂ ਲੜ ਰਹੇ ਨੇ ਚੋਣ। ਤੇ ਤੀਜੀ ਜਿਹੜੀ ਸੀਟ ਦਿੱਤੀ ਗਈ ਪਰਮਪਾਲ ਕੌਰ ਸਿੱਧੂ ਨੂੰ, ਸਿਕੰਦਰ ਸਿੰਘ ਮਲੂਕਾ ਦੀ ਡਾਟਰ ਇਨ ਲਾ, ਉਹਨਾਂ ਦੀ ਨੂੰਹ, ਗੁਰਪ੍ਰੀਤ ਸਿੰਘ ਮਲੂਕਾ ਦੀ ਵਾਈਫ, ਆਈਏਐਸ ਜਿਹੜੇ ਰਿਟਾਇਰ ਹੋਣ ਤੋਂ ਕੁਝ ਦਿਨ ਪਹਿਲਾਂ ਉਹਨਾਂ ਨੇ ਰਿਟਾਇਰਮੈਂਟ ਲੈ ਲਈ। ਵੈਸੇ ਬੀਐਸਆਰ ਦੀ ਗੱਲ ਹੋਈ ਸੀ, ਚਲੋ ਜੋ ਵੀ ਹੈ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਲੜ ਰਹੇ ਨੇ। ਤੇ ਫਿਰ ਜਲੰਧਰ ਦੇ ਵਿੱਚ ਜਦੋਂ ਮਹਿੰਦਰ ਸਿੰਘ ਕੇਪੀ ਨੂੰ ਟਿਕਟ ਦਿੱਤੀ, ਉਸ ਵੇਲੇ ਫਿਰ ਬਹੁਤ ਖੁਸ਼ ਸੀ ਜਦੋਂ ਐਲਾਨ ਕੀਤਾ ਕਿ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਵੱਲੋਂ ਚੋਣ ਲੜਨਗੇ। ਇਹ ਪੋਜੀਸ਼ਨ ਹੈ ਜਿਹੜੀ ਉੱਥੋਂ ਦੀ। ਜਿਹੜੇ ਮੇਜਰ, ਇੱਕ ਬੰਦਾ ਹੋਰ ਚਰਚਾ 'ਚ ਸੀ ਲੱਖਾ ਸਿਧਾਣਾ, ਪਰ ਕਿਉਂਕਿ ਉਹਦੇ ਕਾਗਜ਼ ਰੱਦ ਹੋ ਗਏ, ਇਸ ਕਰਕੇ ਹੁਣ ਉਹਦੀ ਚਰਚਾ ਖਤਮ ਹੋ ਗਈ। ਹੁਣ ਉਹ ਕਿਹਦੀ ਮਦਦ ਕਰਦਾ ਹੈ? ਉਹ ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਦਾ ਹੈ ਸੰਗਰੂਰ ਜਾ ਕੇ, ਜਾਂ ਉਹ ਅੰਮ੍ਰਿਤਪਾਲ ਸਿੰਘ ਦੀ ਮਦਦ ਕਰਦਾ ਜਾ ਕੇ ਖਡੂਰ ਸਾਹਿਬ, ਇਹ ਦੇਖਣ ਵਾਲੀ ਗੱਲ ਹੈ। ਲੇਕਿਨ ਅੱਜ ਤਾਂ ਆਪਾਂ ਬਠਿੰਡਾ ਦੀ ਗੱਲ ਕਰ ਰਹੇ ਹਾਂ। ਹੁਣ ਬਠਿੰਡਾ ਦਾ ਜੇ Analysis ਕਰਨਾ ਹੈ ਤਾਂ ਆਪਾਂ ਨੂੰ ਇੱਕ ਇੱਕ ਜਿਹੜੇ ਚਾਰੇ ਮੇਜਰ ਪਾਰਟੀ ਦੇ ਨੁਮਾਇੰਦੇ ਨੇ ਉਹਨਾਂ ਦੇ ਜਦੋਂ ਗੱਲ ਕਰਾਂਗੇ, ਉਹਦੇ ਚ ਦੱਸਣਾ ਤੁਹਾਨੂੰ ਵੀ ਸੌਖਾ ਹੋ ਜੂ ਕਰਨਾ, ਮੈਨੂੰ ਦੱਸਣਾ ਵੀ ਸੌਖਾ ਹੋ ਜੂ। ਵੈਸੇ ਮੈਂ ਇਹ ਜ਼ਰੂਰ ਕਹਿਣਾ ਕਿ ਅੱਜ ਜੇ ਤੁਸੀਂ ਨਿਰਣਾ ਸਹੀ ਕੱਢਣਾ ਹੈ ਕਿ ਬਠਿੰਡਾ ਤੋਂ ਕੌਣ ਜਿੱਤੂ, ਅਖੀਰ ਤੱਕ ਜ਼ਰੂਰ ਦੇਖਿਓ ਅੱਜ ਇਸ ਵੀਡੀਓ ਨੂੰ। ਦੇਖੋ, ਗੁਰਮੀਤ ਸਿੰਘ ਖੁੱਡੀਆਂ ਖੇਤੀ ਮੰਤਰੀ ਹੈ, ਸਭ ਤੋਂ ਪਹਿਲਾਂ ਟਿਕਟ ਮਿਲ ਗਈ, ਇਹਦਾ ਮਤਲਬ ਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਟਾਈਮ ਮਿਲਿਆ ਪ੍ਰਚਾਰ ਕਰਨ ਦਾ।
ਵੈਸੇ ਬੇਦਾਗ ਹਾਲ ਦੀ ਘੜੀ ਗੁਰਮੀਤ ਸਿੰਘ ਖੁੱਡੀਆਂ ਤੇ ਕੋਈ ਦਾਗ ਨਹੀਂ, ਇਹ ਗੱਲ ਤਾਂ ਆਪਾਂ ਨੂੰ ਮੰਨਣੀ ਪਊਗੀ। ਪਰ ਪਾਰਟੀ ਜਿਹੜੀ ਹੁੰਦੀ ਹੈ ਨਾ, ਵੱਡੀ ਤਾਂ ਪਾਰਟੀ ਹੁੰਦੀ ਹੈ, ਪਾਰਟੀ ਕੀ ਕਰਦੀ ਹੈ ਇਹ ਦੇਖਣ ਵਾਲੀ ਗੱਲ ਹੁੰਦੀ ਹੈ। ਪਾਰਟੀ ਨੇ ਜਿਹੜੇ ਸੁਪਨੇ ਦਿਖਾਏ ਸੀ, ਜਿਨ੍ਹਾਂ ਸੁਪਨਿਆਂ ਨੂੰ ਦੇਖ ਕੇ ਲੋਕਾਂ ਨੇ ਬਾਨਵੇਂ ਐਮ ਐਲ ਏ ਜਿਤਾਏ ਸੀ, ਉਹ ਸੁਪਨੇ ਪੂਰੇ ਹੋਏ ਕਿ ਨਹੀਂ ਹੋਏ? ਪੰਜਾਬੀ ਬਹੁਤ ਜਲਦੀ ਰਿਜ਼ਲਟ ਚਾਹੁੰਦੇ ਨੇ। ਆਪਾਂ ਇਹ ਤਾਂ ਫੇਰ ਦੋ ਢਾਈ ਸਾਲ ਦੀ ਗੱਲ ਹੈ, ਸੰਗਰੂਰ ਤਾਂ ਆਪਾਂ ਚਾਰ ਮਹੀਨੇ ਬਾਅਦ ਹੀ ਬਦਲਾਅ ਦੇਖ ਲਿਆ ਸੀ। ਇਹ ਬਦਲਾਅ ਲਈ ਪਾਰਟੀ ਨੂੰ ਉਹਨਾਂ ਨੇ ਬਦਲ ਕੇ ਰੱਖਤਾ ਸੀ। ਤੇ ਹੁਣ ਜਿਹੜੀ ਇਨਕੰਬੈਂਸੀ ਜਿਹੜੀ ਹੈ ਉਹਦਾ ਵੀ ਡਰ ਹੈ। ਹੈ ਡਰ ਕੀ ਹੈ ਕਿ ਜਿੱਥੇ ਵੀ ਜਾਂਦੇ ਨੇ ਸਵਾਲ ਪੁੱਛੇ ਜਾਂਦੇ ਨੇ। ਉਹਨਾਂ ਦਾ ਮੁੰਡਾ ਅਮਿਤ ਜਾਂਦਾ, ਉਹਨੂੰ ਘੇਰਿਆ ਜਾਂਦਾ ਕਿਸਾਨਾਂ ਵੱਲੋਂ। ਇਹ ਕਿਸਾਨਾਂ ਵੱਲੋਂ ਜਾਣਾ ਇਹ ਇੱਕ ਉਹ ਕਾਰਨ ਬਣਿਆ ਜਿਹੜਾ ਸ਼ੁਭਕਰਨ ਦੀ ਮੌਤ ਤੇ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਬੈਠੇ ਨੇ, ਉੱਥੇ ਇਹਨਾਂ ਨੇ ਸਹੀ ਤਰੀਕੇ ਨਾਲ ਟੈਕਲ ਨਹੀਂ ਕੀਤਾ ਕਿਸਾਨਾਂ ਨੂੰ। ਇਹ ਲੱਗਦਾ ਹੈ ਇੱਕ ਤਾਂ ਇਹ ਸਵਾਲ ਉਹਨਾਂ ਨੂੰ ਕੀਤੇ ਜਾ ਰਹੇ ਨੇ। ਦੂਜਾ ਮੁਆਵਜ਼ਾ, ਮਾਨ ਸਾਹਿਬ ਮਾਨਸਾ 'ਚ ਬੋਲ ਕੇ ਗਏ ਸੀ ਕਿ ਗਰਦੌਰੀਆਂ ਹੁੰਦੀਆਂ ਰਹਿਣਗੀਆਂ, ਆਪਾਂ ਦਿਆ ਕਰਾਂਗੇ ਮੁਆਵਜ਼ਾ। ਉਹ ਜਿਹੜਾ ਤੁਸੀਂ ਗਰਦੌਰੀ ਤੋਂ ਬਾਅਦ ਨਹੀਂ ਦਿੱਤਾ, ਮੁਰਗੀ ਤੱਕ ਦਾ ਦਿੰਦੇ ਸੀ। ਲੋਕ ਸਵਾਲ ਕਰਦੇ ਨੇ, ਕਿਉਂ ਨਾ ਕਰਨ ਲੋਕ ਸਵਾਲ ਕਿ ਕਿਹਾ ਕੀ ਸੀ, ਕੀਤਾ ਕੀ ਤੁਸੀਂ? ਨਸ਼ੇ, ਉਹ ਤੁਹਾਡੀ ਉਹ ਵੀਡੀਓ ਤੁਸੀਂ ਦੇਖੀ ਉਹ ਸਭ ਨੇ, ਜਿਹੜੀ ਬੇਬੇ ਪੁੱਛਦੀ ਆ ਆ ਕੇ ਗੁਰਮੀਤ ਸਿੰਘ ਖੁੱਡੀਆਂ ਨੂੰ ਕਿ ਪੁੱਤ ਮੇਰਾ ਮੁੰਡਾ ਨਸ਼ਾ ਕਰਦਾ, ਫੀਮ ਵੀ ਦੇ ਦਿਓ। ਉਹ ਕਹਿੰਦਾ ਮੈਂ ਫੀਮ ਕਿੱਥੋਂ ਲਿਆਵਾਂ, ਬੀਜਣ ਦੀ ਆਗਿਆ ਦੇ ਦਿਓ। ਕਹਿੰਦੇ ਨਹੀਂ ਅਸੀਂ ਇਹ ਨਹੀਂ, ਅਸੀਂ ਤਾਂ ਨਸ਼ੇ ਬੰਦ ਕਰਨ ਵਾਲਿਆਂ ਚੋਂ ਹੈ। ਉਹ ਕਹਿੰਦੀ ਜੇ ਨਸ਼ੇ ਬੰਦ ਕਰ ਰਹੇ ਫਿਰ ਠੇਕੇ ਕਿਉਂ ਖੋਲ੍ਹੇ ਨੇ? ਕੀ ਜਵਾਬ ਸੀ? ਲੋਕ ਹੁਣ ਸਵਾਲ ਕਰਨ ਲੱਗ ਗਏ। ਤੇ ਚਾਹੇ ਮੁਆਵਜ਼ਾ ਹੋਵੇ, ਚਾਹੇ ਨਸ਼ੇ ਹੋਣ, ਚਾਹੇ ਹੋਰ ਜਿਹੜੇ ਵਾਅਦੇ ਕੀਤੇ ਸੀ, ਇਹਦਾ ਨੁਕਸਾਨ ਗੁਰਮੀਤ ਸਿੰਘ ਖੁੱਡੀਆਂ ਨੂੰ ਹੋਣਾ ਤੇ ਹੋ ਰਿਹਾ। ਸਵਾਲ ਪੁੱਛੇ ਜਾ ਰਹੇ ਨੇ, ਕਿਸਾਨ ਘੇਰ ਰਹੇ ਨੇ, ਲੋਕ ਸਵਾਲ ਕਰ ਰਹੇ ਨੇ। ਇੱਕ ਤਾਂ ਜੇ ਗੁਰਮੀਤ ਸਿੰਘ ਖੁੱਡੀਆਂ ਦੀ ਆਪਾਂ ਗੱਲ ਕਰੀਏ, ਭਾਵੇਂ ਕਿ ਅਜੇ ਗੁਰਮੀਤ ਸਿੰਘ ਖੁੱਡੀਆਂ ਤੇ ਉਸ ਤਰ੍ਹਾਂ ਦਾ ਕੋਈ ਜਿਹੜਾ ਹੈ ਸਿੱਧੇ ਤੌਰ ਤੇ ਜਿਵੇਂ ਦੋ ਬੰਦਿਆਂ ਤੇ ਦਾਗ ਲੱਗੇ ਨੇ, ਅਮਿਤ ਰਤਨ ਤੇ ਤੇ ਵਿਜੇ ਸਿੰਗਲਾ, ਉਹ ਵੀ ਤਾਂ ਇਸੇ ਬਠਿੰਡਾ 'ਚ ਹੀ ਪੈਂਦੇ ਨੇ। ਲੋਕ ਪੁੱਛਦੇ ਨੇ ਵੀ ਕੰਮ ਕਿਉਂ ਨਹੀਂ ਹੋ ਰਹੇ, ਇਹ ਦੇਖਣ ਵਾਲੀ ਗੱਲ ਹੈ। ਦੂਜੀ ਗੱਲ ਕਾਂਗਰਸ, ਜਿਹੜਾ ਜੀਤ ਮਹਿੰਦਰ ਸਿੰਘ, ਦੇਖੋ ਜੀਤ ਮਹਿੰਦਰ ਸਿੰਘ ਦੇ ਦਲ ਬਦਲੀ ਦਾ ਦੋਸ਼ ਤਾਂ ਹੈ ਹੀ ਹੈ, ਕਦੇ ਕਾਂਗਰਸ ਕੇ ਇਹਦਾ ਕਿੰਨਾ ਕੁ ਫਾਇਦਾ ਕਿੰਨਾ ਕੁ ਨੁਕਸਾਨ ਹੈ ਇਹ ਤਾਂ ਬਾਅਦ ਦੀ ਗੱਲ ਹੈ। ਲੇਕਿਨ ਇੱਕ ਗੱਲ ਉਹਦੇ ਹੱਕ 'ਚ ਜਾ ਰਹੀ ਹੈ, ਉਹ ਇਹ ਹੈ ਕਿ ਜਿਹੜਾ ਉੱਪਰ ਕਾਂਗਰਸ ਨੂੰ ਫਾਇਦਾ ਹੋ ਰਿਹਾ ਹੈ, ਜਦੋਂ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਜਦੋਂ ਘੇਰਦੇ ਨੇ ਮੋਦੀ ਸਾਹਿਬ ਨੂੰ, ਜਿਹੜੀ ਮੋਦੀ ਸਾਹਿਬ ਦਾ ਬਾਬਰੀ ਮਸਜਿਦ ਨੂੰ, ਜਿਹੜਾ ਰਾਮ ਮੰਦਿਰ ਨੂੰ ਬਾਬਰੀ ਤਾਲਾ ਲਾਉਣ ਦੀ ਗੱਲ ਹੈ ਜਾਂ ਹੋਰ ਗੱਲਾਂ ਨੇ, ਜਾਂ ਜਿਹੜੇ ਜਦੋਂ ਉਹ ਕਹਿੰਦੇ ਨੇ ਕਿ ਜੀ ਅਡਾਨੀ ਤੇ ਅੰਬਾਨੀ ਦੇ ਟੈਂਕ ਟੈਂਪੂ ਭਰ ਕੇ ਕਾਲਾ ਧਨ ਦਿੱਤਾ, ਤਾਂ ਇਹਦਾ ਮਤਲਬ ਲੋਕ ਸਮਝਣ ਲੱਗ ਗਏ ਕਿ ਹੁਣ ਮੋਦੀ ਜਾ ਰਿਹਾ, ਤੇ ਇਸ ਦਾ ਫਾਇਦਾ ਜਿਹੜਾ ਹੈ ਉਹ ਨਿਸ਼ਚਿਤ ਤੌਰ ਤੇ ਅੱਜ ਕੱਲ੍ਹ ਮੀਡੀਆ ਦੇ ਯੁੱਗ ਦੇ ਵਿੱਚ ਕਾਂਗਰਸੀ ਨੂੰ ਹੋ ਰਿਹਾ ਤੇ ਪੰਜਾਬ ਦੇ ਵਿੱਚ ਵੀ ਕਾਂਗਰਸ ਨੂੰ ਹੋਏਗਾ ਤੇ ਜੀਤ ਮਹਿੰਦਰ ਸਿੰਘ ਨੂੰ ਇਹਦਾ ਫਾਇਦਾ ਤਾਂ ਹੈ। ਫੇਰ ਆ ਜਾਂਦਾ ਪਰਮਪਾਲ ਕੌਰ ਸਿੱਧੂ। ਪਰਮਪਾਲ ਕੌਰ ਪਹਿਲੀ ਵਾਰ ਆਈ ਹੈ, ਉਹਦੇ ਫਾਇਦਿਆਂ ਚੋਂ ਦੇਖੀਏ ਉਹ ਤਾਂ ਇਹੀ ਹੈ ਕਿ ਉਹ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੈ, ਗੁਰਪ੍ਰੀਤ ਆਪ ਵਧੀਆ ਬੰਦਾ ਹੈ, ਉਹਦੀ ਵਾਈਫ ਹੈ ਤੇ ਇਹਨਾਂ ਦੇ ਨਿੱਜੀ ਸੰਬੰਧ ਅਕਾਲੀਆਂ 'ਚ ਨੇ, ਉਹ ਵੋਟ ਤੋੜ ਸਕਦੇ ਨੇ। ਜਿਹੜੀ ਨਿੱਜੀ ਸੰਪਰਕ ਵਾਲੀ ਵੋਟ ਹੁੰਦੀ ਹੈ ਉਹਦੀ ਗੱਲ ਕਰ ਰਹੇ ਹਾਂ। ਲੇਕਿਨ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ ਕਿਸਾਨ, ਉਹਨਾਂ ਦਾ ਕੀ ਕਰੋਗੇ? ਜਿਸ ਤਰੀਕੇ ਨਾਲ ਕਿਸਾਨਾਂ ਨਾਲ ਕੀਤੀ ਗਈ, ਦਿੱਲੀ ਜਾਣ ਤੋਂ ਰੋਕਿਆ ਗਿਆ, ਭਾਰਤੀ ਜਨਤਾ ਪਾਰਟੀ ਨੇ ਵਾਅਦੇ ਨਹੀਂ ਪੂਰੇ ਕੀਤੇ, ਸਾਰੀਆਂ ਗੱਲਾਂ ਦਾ ਖਮਿਆਜਾ ਇਹਨਾਂ ਦੇ ਜਿਹੜੇ ਉਮੀਦਵਾਰਾਂ ਨੂੰ ਭੁਗਤਣਾ ਪੈ ਰਿਹਾ ਹੈ। ਪਰਮਪਾਲ ਕੌਰ ਸਿੱਧੂ ਨੂੰ ਵੀ ਭੁਗਤਣਾ ਪੈ ਰਿਹਾ, ਭੁਗਤਣਾ ਪਏਗਾ। ਫਿਰ ਆ ਜਾਓ ਚੌਥੀ ਸੀਟ, ਚੌਥਾ ਉਮੀਦਵਾਰ ਉਹ ਹੈ ਹਰਸਿਮਰਤ ਕੌਰ ਬਾਦਲ। ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ, ਹਰਸਿਮਰਤ ਕੌਰ ਬਾਦਲ ਲਗਾਤਾਰ ਤਿੰਨ ਵਾਰੀ ਜਿੱਤ ਚੁੱਕੇ ਨੇ, ਨੌਂ, ਚੌਦਾਂ ਤੇ ਉੱਨੀ। ਹੁਣ ਇਸ ਹੈਟ੍ਰਿਕ ਤੋਂ ਬਾਅਦ ਇੱਕ ਵਾਰ ਫੇਰ ਇੱਥੇ, ਤੇ ਇਹ ਵੀ ਕੌਨਫੀਡੈਂਸ ਸੀ ਹਰਸਿਮਰਤ ਦਾ। ਜਦੋਂ ਇਹ ਕਿਹਾ ਗਿਆ ਜੀ ਇਹਨੂੰ ਖਡੂਰ ਸਾਹਿਬ ਭੇਜ ਰਹੇ ਨੇ ਜੀ, ਇਹਦਾ ਨਾਮ ਨਹੀਂ ਅਨਾਉਂਸ ਕੀਤਾ ਜੀ, ਇੱਕ ਸੇਫ ਸੀਟ ਮੰਗਦੇ ਨੇ ਇੱਥੇ, ਤਾਂ ਇਹਨਾਂ ਦਾ ਵਿਰੋਧ ਬਹੁਤ ਹੈ। ਸਾਰੀਆਂ ਗੱਲਾਂ ਦੇ ਬਾਵਜੂਦ ਇੱਕ ਦਿਨ ਹਰਸਿਮਰਤ ਨੇ ਕਿਹਾ ਸੀ, ਜੇ ਮੈਂ ਲੜੀ ਤਾਂ ਬਠਿੰਡਾ ਤੋਂ ਹੀ ਲੜਨਾ। ਸੋ ਇਸ ਕਰਕੇ ਬਠਿੰਡਾ ਸੀਟ ਜਿਹੜੀ ਹੈ ਉਹ ਉੱਥੋਂ ਲੜ ਰਹੀ ਹੈ। ਦੇਖੋ, ਸਭ ਤੋਂ ਜ਼ਿਆਦਾ ਵੱਡਾ ਕੰਮ ਉਹ ਜਿਹੜੇ ਗਿਣਾ ਰਹੇ ਨੇ ਉਹ ਹੈ ਏਮਜ਼ ਦਾ ਲੈ ਕੇ ਆਉਣਾ। ਹਾਲਾਂਕਿ ਜੀਤ ਮਹਿੰਦਰ ਸਿੱਧੂ ਚੈਲੰਜ ਕਰ ਰਿਹਾ ਕਿ ਦੱਸੋ ਤੁਹਾਡੇ ਖਾਤੇ 'ਚ ਕਿਵੇਂ ਪਾਈ ਹੈ ਏਮਜ਼, ਤੁਸੀਂ ਲੈ ਕੇ ਆਏ ਹੋ। ਵੈਸੇ ਏਮਜ਼ ਤੇ ਕਾਫੀ ਦਿਲਚਸਪੀ ਦਿਖਾਈ ਗਈ, ਪ੍ਰਕਾਸ਼ ਸਿੰਘ ਬਾਦਲ ਨੇ ਵੀ ਤੇ ਇਸ ਪਰਿਵਾਰ ਨੇ ਏਮਜ਼ ਲੈ ਕੇ ਜਾਣ ਦੇ ਵਿੱਚ ਕਾਫੀ ਕੋਸ਼ਿਸ਼ ਕੀਤੀ, ਮਿਹਨਤ ਕੀਤੀ। ਇਹ ਵੱਖਰੀ ਗੱਲ ਹੈ, ਇਹ ਵੱਖਰੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਟਾਈਮ ਹੋਇਆ, ਉਹ ਵੀ ਕ੍ਰੈਡਿਟ ਲੈਣਗੇ, ਲੇਕਿਨ ਇਹ ਕ੍ਰੈਡਿਟ ਹਰਸਿਮਰਤ ਕੌਰ ਲੈ ਰਹੀ ਹੈ ਇਸ ਮਾਮਲੇ 'ਚ। ਫਿਰ ਜਿਹੜਾ ਬੰਦਾ ਤਿੰਨ ਵਾਰੀ ਜਿੱਤਿਆ ਹੋਵੇ, ਜਿਹੜਾ ਪਰਿਵਾਰ ਉੱਥੇ ਲਗਾਤਾਰ ਇਸ ਏਰੀਏ 'ਚ ਵਿਚਰ ਰਿਹਾ ਹੋਵੇ, ਜੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਇਹ ਆਪ ਬਾਦਲ ਪਰਿਵਾਰ ਸੈਂਕੜੇ ਲੋਕਾਂ ਨੂੰ ਨੌਕਰੀਆਂ ਲਵਾਈਆਂ, ਲੋਕਾਂ ਦੇ ਕੰਮ ਕੀਤੇ, ਇਹ ਸਾਰਾ ਕੁਝ। ਫਿਰ ਇੱਕ ਹੋਰ ਬਹੁਤ ਵੱਡਾ ਫੈਕਟਰ ਪੈਸਾ, ਪੈਸੇ ਦੀ ਤਾਂ ਕੋਈ ਕਮੀ ਨਹੀਂ ਹੈ। ਤੋ ਇਹ ਸਾਰੇ ਫੈਕਟਰ ਜਦੋਂ ਆਪਾਂ ਦੇਖਦੇ ਹਾਂ ਤੇ ਉਹਦੇ ਵਿੱਚ ਫਿਰ ਕਿਤੇ ਨਾ ਕਿਤੇ ਇਹਨਾਂ ਦੀ ਉਮੀਦਵਾਰੀ ਬਾਰੇ ਜੇ ਕਿ ਇਹ ਬਹੁਤ ਸਹੀ ਟਰੈਕ ਤੇ ਚੱਲ ਰਹੇ ਨੇ, ਇਹ ਕਹਿਣਾ ਪੈਂਦਾ। ਹੋਰ ਵੀ ਗੱਲਾਂ ਨੇ। ਦੇਖੋ, ਇਹਨਾਂ ਦਾ ਸਭ ਤੋਂ ਵਿਰੋਧ ਇਸ ਕਰਕੇ ਸੀ ਕਿ ਇਹਨਾਂ ਨੇ ਕਿਸਾਨ ਬਿੱਲ ਜਿਹੜੇ ਉਹਨਾਂ ਦੇ ਹੱਕ 'ਚ ਗਏ, ਉਦੋਂ ਇਹ ਕੈਬਨਿਟ ਮਿਨਿਸਟਰ ਸੀ ਹਰਸਿਮਰਤ ਕੌਰ। ਫਿਰ ਜਦੋਂ ਕਿਸਾਨਾਂ ਨੇ ਵਿਰੋਧ ਕੀਤਾ ਤਾਂ ਅਖੀਰ ਤੱਕ ਲੱਗੇ ਰਹੇ। ਮੈਂ ਕਿੰਨੇ ਵਾਰੀ ਕਿਹਾ, ਸੱਚ ਸੁਣਾਈ ਸੱਚ ਕੀ ਵੇਲਾ, ਸੱਚ ਵੇਲੇ ਸਿਰ ਨਹੀਂ ਨਾ ਬੋਲੇ। ਤੇ ਉਦੋਂ ਬਾਅਦ ਸੱਚੀ ਗੱਲ ਇਹ ਹੈ, ਮੈਂ ਐਪਰੀਸ਼ੀਏਟ ਕੀਤਾ ਸੀ ਆਪਣੇ ਪ੍ਰੋਗਰਾਮ 'ਚ ਕਿ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ 'ਚ ਕਿਸਾਨਾਂ ਦੇ ਮੁੱਦੇ, ਬੰਦੀ ਸਿੰਘਾਂ ਦੇ ਮੁੱਦੇ ਜਿਸ ਤਰੀਕੇ ਨਾਲ ਉਠਾਏ, ਜਿੰਨੀ ਉੱਚੀ ਸੁਰ 'ਚ ਉਠਾਏ, ਜਿੰਨੀ ਭਾਵੁਕਤਾ ਨਾਲ ਉਠਾਏ, ਔਰ ਝਾੜ ਵੀ ਖਾਧੀ ਅਮਿਤ ਸ਼ਾਹ ਤੋਂ ਜਦੋਂ ਰਾਜੋਆਣੇ ਦੀ ਗੱਲ ਚੱਲ ਰਹੀ ਸੀ ਵੀ ਉਹ ਤਾਂ ਮਾਫੀ ਨਹੀਂ ਮੰਗਦਾ, ਤੁਸੀਂ ਕੀ ਕਰ ਰਹੇ ਹੋ, ਬੈਠ ਜਾ ਤੂੰ, ਇਹ ਵੀ ਕਿਹਾ ਸੀ। ਮੁੱਦੇ ਤਾਂ ਉਠਾਏ, ਲੇਕਿਨ ਉਹੀ ਸੱਚ ਬੋਲਣ ਵੇਲੇ ਸੱਚ ਨਹੀਂ ਬੋਲਿਆ। ਉਦੋਂ ਤਾਂ ਵੱਡੇ ਬਾਦਲ ਤੋਂ ਵੀ ਝੂਠ ਬੁਲਾਤਾ ਸੀ। ਇਸ ਦੇ ਬਾਵਜੂਦ ਜਦੋਂ ਆਪਾਂ ਸਾਰਿਆਂ ਦਾ Analysis ਕਰਦੇ ਹਾਂ, ਗੁਰਮੀਤ ਸਿੰਘ ਖੁੱਡੀਆਂ, ਇਹ ਉਦੋਂ ਬਾਅਦ ਜੀਤ ਮਹਿੰਦਰ, ਇਹ ਸਾਰੀਆਂ ਗੱਲਾਂ ਚੋਂ ਦੇਖਦੇ ਹਾਂ ਹਾਲ ਦੀ ਘੜੀ, ਮੈਂ ਨਹੀਂ ਕਹਿੰਦਾ, ਮੈਂ ਤਾਂ ਬਿਲਕੁਲ ਨਿਰਪੱਖ ਹੋ ਕੇ Analysis ਤੁਹਾਡੇ ਸਾਹਮਣੇ ਰੱਖਿਆ। ਹਾਲ ਦੀ ਘੜੀ ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੇ ਕਿਸੇ ਤੇਰਾਂ ਚੋਂ ਕਿਸੇ ਇੱਕ ਸੀਟ ਤੇ ਟੇਕ ਰੱਖ ਸਕਦਾ ਤਾਂ ਉਹ ਬਠਿੰਡਾ ਹੈ। ਬਾਕੀ ਹਾਲੇ ਵਕਤ ਪਿਆ, ਲਗਾਤਾਰ ਆਪਾਂ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।